ਫਗਵਾੜਾ ਦੇ ਆ ਪਿੰਡ ਵਿਖੇ ਚੱਲੀਆਂ ਤੜਕਸਾਰ ਗੋਲੀਆਂ, ਇੱਕ ਗੰਭੀਰ ਜ਼ਖਮੀ, ਹਾਲਤ ਬਣੀ ਨਾਜ਼ੁਕ। ਸਿਵਲ ਹਸਪਤਾਲ ਦੇ ਡਾਕਟਰੀ ਟੀਮ ਨੇ ਕੀਤਾ ਰੈਫਰ। ਕੀ ਹੈ ਮਾਮਲਾ, ਦਿਖਾਉਂਦੇ ਹਾਂ ਇਸ ਪੂਰੀ ਖਬਰ ਦੇ ਅੰਦਰ।
ਅਰੇ ਬਾਪ।
ਭਾਜੀ, ਕਿਹਨੇ ਮਾਰੀ ਗੋਲੀ ਤੁਹਾਡੇ?
ਮੁੰਡਾ ਸੀ ਭਾਜੀ, ਦੋ।
ਦੋ ਮੁੰਡੇ?
ਹਾਂਜੀ।
ਕੱਲ ਦੀ ਗੱਲ ਹੈ?
ਕੱਲ ਨਹੀਂ, ਕੱਲ ਵੀ ਆਇਆ ਸੀ। ਕੱਲ ਖੂਹ ਤੇ ਗੇੜਾ ਮਾਰਿਆ ਤਾਂ ਫੇਰ ਆ ਗਿਆ ਸਵੇਰੇ 7 ਵਜੇ। ਮੈਂ ਫਿਰ ਸੋਚਿਆ ਕਿ ਆ ਮੁੰਡਾ ਫੇਰ ਆ ਗਿਆ। ਮੈਨੂੰ ਸ਼ੱਕ ਸੀਗਾ ਕਿ ਫੇਰ ਕੋਈ ਕਾਰਨ ਕਰੂਗਾ। ਮੈਂ ਪਿੱਛਾ ਕੀਤਾ, ਬਾ ਗੋਲੀ ਚਲਾਤਾ।
ਕਿਹੜੇ ਪਿੰਡ ਖੂਹ ਤੁਹਾਡਾ?
ਸਾਡੇ ਬਹਾਨੀ ਆ, ਰਾਣੀਪੁਰ ਗੋਲੀਆਂ।
ਉਹ ਮੁੰਡੇ ਦੀ ਪਛਾਣ ਹੈਗੀ ਉਹ ਜਿਹਨੇ ਗੋਲੀ ਮਾਰੀ?
ਫੋਟੋ ਆ ਸਾਡੇ ਕੋਲ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਹੈ?
ਨਹੀਂ ਨਹੀਂ, ਸਾਨੂੰ ਤਾਂ ਭਾਜੀ ਕੁਝ ਵੀ।
ਤੇ ਤੁਹਾਡਾ ਆਪਣਾ ਖੂਹ ਹੀ ਕੰਮ ਕਰਦੇ ਆ?
ਨਹੀਂ ਨਹੀਂ, ਸਾਡੇ ਆਪਣੇ ਆ।
ਕੀ ਨਾਂ ਕੀ ਪੂਰਾ ਆਪਣਾ?
ਹਾਂਜੀ, ਮੇਰਾ ਨਾਮ ਅਰੁਣ ਕੁਮਾਰ ਹੈ।
ਪਿਤਾ ਦਾ ਕੀ ਨਾਂ ਆ?
मालिक के नाम है अमरीक सिंह।
ਤੁਸੀਂ ਖੂਹ ਕਿਹਦਾ ਵਾ?
ਅਮਰੀਕ ਸਿੰਘ ਹੈ।
ਅੱਛਾ ਅੱਛਾ।
ਹਾਏ ਰੱਬਾ, ਓਏ ਹੋਏ ਹੋਏ।
ਤੁਹਾਨੂੰ ਟ੍ਰੀਟਮੈਂਟ ਮਿਲ ਰਿਹਾ ਸੀ?
ਹਾਂਜੀ।
ਟ੍ਰੀਟਮੈਂਟ, ਇਲਾਜ ਤੁਹਾਡਾ ਸਹੀ ਹੋ ਰਿਹਾ ਇੱਥੇ?
ਨਹੀਂ।
ਸਹੀ ਨਹੀਂ ਹੋ ਰਿਹਾ?
ਬਹੁਤ ਦਰਦ ਕਰਦਾ ਆ ਭਾਜੀ, ਦਿਖਦਾ ਤਾਂ ਹੈ ਹੀ ਨਹੀਂ।
ਕਿੰਨੀਆਂ ਗੋਲੀਆਂ ਵੱਜੀਆਂ ਭਾਜੀ?
ਤਿੰਨ ਆ।
ਉਹ ਇੱਕੋ ਬੰਦਾ ਸੀ ਜਿਹਨੇ ਮਾਰੀਆਂ?
ਦੋ ਬੰਦੇ ਸੀ।
ਭੱਜ ਗਏ?
ਹਾਂਜੀ, ਭੱਜ ਗਏ।
ਕੀ ਨਾਂ ਕੀ ਉਹਨਾਂ ਦੇ?
ਭਾਜੀ, ਪਤਾ ਨਹੀਂ।
ਤੁਹਾਡੇ ਪਿੰਡ ਦੇ ਹੀ ਬੰਦੇ ਹੈਗੇ?
ਨਹੀਂ ਨਹੀਂ, ਬਾਹਰਲੇ ਆ।
ਲੁੱਟਣ ਲੁੱਟਣ ਆਏ ਸੀ ਜਾਂ ਕੋਈ?
ਆਹ, ਲੁੱਟਣ ਲੁੱਟਣ ਆਇਆ। ਆਏ ਰੱਬਾ।
ਬਾਬੂ ਜੀ, ਕੀ ਮਾਮਲਾ ਸਾਰਾ, ਤੁਸੀਂ ਸਿਵਲ ਹਸਪਤਾਲ ਪੁੱਜੇ?
ਮੈਂ ਅਮਰੀਕ ਸਿੰਘ ਬਹਾਨੀ। ਮੈਂ ਕੱਲ ਤੋਂ ਮੇਰੀ ਰੈਕੀ ਹੋ ਰਹੀ ਸੀ। ਮੈਂ ਕੱਲ ਦਾ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ, ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਅੱਜ ਸਵੇਰੇ ਫੇਰ ਉਹੀ ਬੰਦੇ ਮੇਰੇ ਮਗਰ ਲੱਗ ਗਏ।
ਜੀ।
ਅਸੀਂ ਉਹਨਾਂ ਦਾ ਪਿੱਛਾ ਕੀਤਾ। ਜਾ ਕੇ ਪਿੱਛਾ ਕਰਦੇ ਕਰਦੇ ਅਸੀਂ ਰਾਣੀਪੁਰ ਗੁਰਦੁਆਰੇ ਕੋ ਆਏ। ਉੱਥੇ ਕੱਚੇ ਰਸਤੇ ਤੇ ਮੋਟਰਸਾਈਕਲ ਸੁੱਟ ਕੇ ਮੇਰੇ EMPLOYEE ਦੇ ਤਿੰਨ ਗੋਲੀਆਂ ਮਾਰ ਗਏ, ਪੰਜ ਫਾਇਰ ਕੀਤੇ ਉਹਨਾਂ ਨੇ।
ਕਿੰਨੇ ਕਿੰਨੇ ਕੁ ਵਜੇ ਦਾ ਸਮਾਂ ਸੀ?
ਤਕਰੀਬਨ 6:30 ਤੋਂ 7 ਦਾ ਸਮਾਂ ਸੀਗਾ।
ਤੜਕਸਾਰ ਸ਼ਾਮ ਦਾ?
ਮੈਂ ਸਵੇਰ ਦਾ।
ਅੱਜ ਸਵੇਰ ਦਾ?
ਅੱਜ ਸਵੇਰ ਦਾ।
ਕਿੰਨੇ ਕੁ ਬੰਦੇ ਸੀਗੇ ਸਰ?
ਦੋ ਬੰਦੇ ਆ।
ਕਾਹਤੇ ਸੀਗੇ ਉਹ?
ਮੋਟਰਸਾਈਕਲ ਤੇ ਸੀ।
ਕੋਈ ਨੰਬਰ ਨੰਬਰ ਨੋਟ ਕੀਤਾ ਸੀ?
ਨੰਬਰ ਉਹਨਾਂ ਨੇ ਮੋਰੇ ਮੋਰੇ ਅੱਧੀ ਪਲੇਟ ਤੋੜੀ ਉਹ ਆ, ਮੋਟਰਸਾਈਕਲ ਬਰਾਮਦ ਹੋ ਗਿਆ।
ਕੋਈ ਪੁਰਾਣੀ ਰੰਜਿਸ਼ ਚੱਲਦੀ ਅੱਡੀ ਜਾਂ ਕੋਈ ਜਾਣ ਪਛਾਣ ਚ?
ਇਹ ਹਜੇ ਕੋਈ ਪਤਾ ਨਹੀਂ ਲੱਗਿਆ ਵੀ ਕਾਹਦੇ ਰੈਕਿੰਗ ਕਰਦੇ ਆ।
ਕੋਈ ਸ਼ੱਕ ਵਗੈਰਾ ਹੈਗਾ ਇਹ ਤੇ?
ਸ਼ੱਕ ਦੋ ਪਹਿਲੂ ਆ। ਇੱਕ ਸਾਡੇ ਮੁੰਡੇ ਨਾਲ ਥੋੜੇ ਦਿਨ ਮੁੰਡਿਆਂ ਦੀ, ਉੱਚੇ ਦੇ ਮੁੰਡਿਆਂ ਦੀ ਹੋਈ ਸੀ ਗੱਲ, ਤਾਂ ਉਹ ਵੀ ਧਮਕੀ ਦੇ ਕੇ ਗਏ ਸੀ।
ਜੀ। ਉਹ ਉਹ ਹੋ ਸਕਦੇ ਆ।
ਇੱਕ ਹੈਪੋ ਕਾਂਡ ਜਿਹੜਾ ਆ, ਮੁੰਡਾ ਜਿਹੜਾ ਮਾਰਿਆ ਸੀ, ਅਸੀਂ ਤੁਰਦੇ ਸੀ ਉਹਨਾਂ ਨਾਲ, ਉਹ ਵੀ ਹੋ ਸਕਦਾ।
ਜੀ ਜੀ। ਜੀ, ਹੁਣ ਜਿਹੜੇ ਮੁੰਡੇ ਤੇ ਕਿੰਨੀਆਂ ਗੋਲੀਆਂ ਵੱਜੀਆਂ?
ਮੁੰਡੇ ਦੇ ਤਿੰਨ ਗੋਲੀਆਂ ਵੱਜੀਆਂ।
ਤੁਹਾਡਾ ਵਰਕਰ ਹੈ?
ਹਾਂਜੀ, ਮੇਰਾ ਵਰਕਰ।
ਕੀ ਨਾਂ ਕੀ ਇਹਦਾ?
ਮੇਰਾ ਵਰਕਰ ਵੀ ਹੈ, ਮੇਰਾ ਪੁੱਤ ਵੀ ਹੈ।
ਕੀ ਨਾਮ ਕੀ ਜੀ?
ਅਰੁਣ ਕੁਮਾਰ।
ਇੱਕ ਬਿਹਾਰ ਦਾ ਰਹਿਣ ਵਾਲੇ ਜਾਂ?
ਹਾਂਜੀ, ਬਿਹਾਰ ਦੇ ਰਹਿਣ ਵਾਲੇ, ਮੇਰੇ ਕੋਲ 25 ਤੋਂ 30 ਸਾਲ ਹੋ ਗਏ ਰਹਿੰਦੇ।
ਤੁਹਾਨੂੰ ਟ੍ਰੀਟਮੈਂਟ ਸਹੀ ਮਿਲਿਆ ਇੱਥੇ?
ਟ੍ਰੀਟਮੈਂਟ ਐਵੇਂ ਫਸਟ ਏਡ ਹੀ ਆ, ਕੁਛ ਨਹੀਂ ਹੈ।
ਜੀ। ਫਸਟ ਏਡ ਮਿਲੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਆ ਤੁਸੀਂ?
ਬਸ ਜੀ, ਮੈਂ ਮੰਗ ਕਰਦਾ ਲੋਕਾਂ ਦਾ ਇਲਾਜ ਕਰਨਾ ਤਾਂ ਗਵਰਨਮੈਂਟ ਗੱਪਾਂ ਮਾਰਦੀ ਆ, ਇਲਾਜ ਕਰਨਾ ਤਾਂ ਸਹੀ ਕਰੋ, ਨਹੀਂ ਤਾਂ ਨਾ ਕਰੋ।
ਜੀ।
ਹੁਣ ਮੈਂ ਪ੍ਰਾਈਵੇਟ ਹਸਪੀਟਲ ਲੈ ਕੇ ਚੱਲਿਆ।
ਸਰ, ਤੁਹਾਡਾ ਜਿਹੜੀ ਹਾਦਸਾ ਵਾਪਰਿਆ ਹੈਗਾ, ਇਸ ਵੇਲੇ ਤੁਸੀਂ ਪ੍ਰਸ਼ਾਸਨ ਕੋਈ ਦਰਖਾਸਤ ਕੋਈ ਆਇਆ ਕੋਈ ਜਾਂ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨੂੰ ਫੋਨ ਤੇ ਐਸਪੀ ਸਾਹਿਬ ਦੇ ਰੀਡਰ ਨੂੰ ਇਨਫੋਰਮ ਕੀਤਾ ਕੱਲ।
ਜੀ।
ਐਸਐਚਓ ਰਾਵਲਪਿੰਡੀ ਨੂੰ ਇਨਫੋਰਮ ਕੀਤਾ, ਲੇਕਿਨ ਕੋਈ ਨਹੀਂ ਬੋਲਿਆ। ਅੱਜ ਜਦੋਂ ਵਾਰਦਾਤ ਹੋ ਗਈ, ਗੋਲੀਆਂ ਲੱਗ ਗਈਆਂ ਬੰਦੇ ਦੇ, ਫੇਰ ਗਏ।
ਕੋਈ ਆਨਲਾਈਨ ਕੰਪਲੇਂਟ ਵੀ ਪਾਈ ਹੈ ਤੁਸੀਂ?
ਆਨਲਾਈਨ ਕੰਪਲੇਂਟ ਨਹੀਂ ਪਾਈ।
ਡਾਕਟਰ ਸਾਹਿਬ, ਇੱਕ ਮਰੀਜ਼ ਆਇਆ ਹੈਗਾ ਜਿੱਥੇ ਗੋਲੀਆਂ ਵੱਜੀਆਂ ਹੈਗੀਆਂ, ਕੀ ਮਾਮਲਾ ਇਸ ਤਰ੍ਹਾਂ ਕੀ ਸਾਹਮਣੇ ਆਇਆ?
ਦੇਖੋ ਜੀ, ਸਵੇਰੇ ਸਾਡੇ ਕੋਲ ਅਰਾਊਂਡ ਅਬਾਊਟ 7:30 ਵਜੇ ਇੱਕ ਪੇਸ਼ੈਂਟ ਆਇਆ ਜਿਹਦਾ ਨਾਮ ਅਰੁਣ ਕੁਮਾਰ ਹੈ, ਜਿਹੜਾ ਕਿ ਮਹਾਨੀ ਵਿਲੇਜ ਦਾ ਰਹਿਣ ਵਾਲਾ ਹੈ।
ਜੀ।
ਇਹ ਇੰਸੀਡੈਂਟ ਜਿਹੜਾ ਹੋਇਆ, ਇਹ ਰਾਣੀਪੁਰ ਵਿਲੇਜ ਦਾ ਲਾਗੇ ਹੋਇਆ। ਇਹ ਸਵੇਰੇ 7:30 ਵਜੇ ਉਹਨਾਂ ਦੇ ਗਨ ਸ਼ਾਟ ਇੰਜਰੀ ਦੀ ਹਿਸਟਰੀ ਦੇ ਰਹੇ ਹੈ।
ਜੀ।
ਗਨ ਸ਼ਾਟ ਹਿਸਟਰੀ ਇੰਜਰੀ ਦੇ ਰਹੇ ਹੈ। ਸਾਡੇ ਕੋਲ ਆਏ ਆ ਪੇਸ਼ੈਂਟ, ਅਸੀਂ ਉਹਦਾ ਟ੍ਰੀਟਮੈਂਟ ਕੀਤਾ ਹੈ, ਉਹਦੇ ਐਕਸਰੇ ਵਗੈਰਾ ਸਾਰੇ ਕਰਵਾਏ ਆ, ਪੁਲਿਸ ਇਨਫੋਰਮੇਸ਼ਨ ਕਰਤੀ ਹੈ।
ਜੀ। ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਹੁਣ ਜਦੋਂ?
ਕੰਡੀਸ਼ਨ ਇਸ ਲਈ ਤਾਂ ਸਟੇਬਲ ਹੈਗੀ ਹੈ, ਬਟ ਉਹਦੀ ਇੰਜਰੀਜ਼ ਹੈਗੀ ਹੈ। ਅਸੀਂ ਉਹਦਾ ਟ੍ਰੀਟਮੈਂਟ ਕਰਕੇ ਉਹਨੂੰ ਸ਼ਾਇਦ ਰੈਫਰ ਕਰਨਾ ਪਵੇ ਸਾਨੂੰ ਆਫਟਰ ਸਮ ਟਾਈਮ।
Thank you.